ਨਮਸਕਾਰ ਦੋਸਤੋ, ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ ਸੈਂਡਵਿਚ, ਪਨੀਰ ਸੈਂਡਵਿਚ, ਜਿਹਨੂੰ ਬਣਾਉਣਾ ਕਿ ਬਹੁਤ ਹੀ ਆਸਾਨ ਹੈ। ਤੇ ਚਲੋ ਦੇਖਦੇ ਹਾਂ ਇਸ ਦੀ ਰੈਸਪੀ। ਸੈਂਡਵਿਚ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਲਿਆ ਖੀਰਾ, ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ ਤੇ ਪਿਆਜ਼। ਸਭ ਤੋਂ ਪਹਿਲਾਂ ਆਪਾਂ ਨੇ ਪਿਆਜ਼ ਨੂੰ ਬਿਲਕੁਲ ਬਰੀਕ ਬਰੀਕ ਕੱਟ ਲੈਣਾ ਹੈ। ਤੁਸੀਂ ਐਵੇਂ ਕਰਦ ਦੇ ਨਾਲ ਵੀ ਕੱਟ ਸਕਦੇ ਹੋ ਜਾਂ ਫਿਰ ਜਿਵੇਂ ਮਿਕਸੀ ਵਗੈਰਾ ਦੇ ਵਿੱਚ ਵੀ ਇਸ ਨੂੰ ਬਰੀਕ ਪੀਸ ਸਕਦੇ ਹੋ। ਇਹ ਸੈਂਡਵਿਚ ਬਣਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਇਸ ਨੂੰ ਜ਼ਰੂਰ ਟਰਾਈ ਕਰਿਓ। ਪਿਆਜ਼ ਕੱਟਣ ਤੋਂ ਬਾਅਦ ਆਪਾਂ ਨੇ ਲੈ ਲਿਆ ਲਾਲ ਟਮਾਟਰ। ਲਾਲ ਟਮਾਟਰ ਦੇ ਬੀਜ ਬਿਲਕੁਲ ਨਹੀਂ ਪਾਉਣੇ, ਇਹਨਾਂ ਨੂੰ ਕੱਢ ਕੇ ਅਲੱਗ ਕਰ ਦੇਣਾ ਹੈ। ਤੇ ਜਿਵੇਂ ਆਪਾਂ ਨੇ ਪਿਆਜ਼ ਕੱਟਿਆ, ਉਵੇਂ ਹੀ ਆਪਾਂ ਨੇ ਲਾਲ ਟਮਾਟਰ ਬਿਲਕੁਲ ਬਰੀਕ ਬਰੀਕ ਕੱਟ ਲੈਣੇ ਨੇ। ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਵੀ ਇਹਦੇ ਵਿੱਚ ਵੈਜਿਸ ਐਡ ਕਰ ਸਕਦੇ ਹੋ ਜੋ ਤੁਹਾਨੂੰ ਪਸੰਦ ਨੇ, ਜਿੱਦਾਂ ਕਿ ਪੱਤਾ ਗੋਭੀ ਵਗੈਰਾ ਵੀ ਪਾ ਸਕਦੇ ਹੋ। ਮੇਰੇ ਕੋਲ ਜੋ ਵੈਜਿਸ ਸੀਗੀਆਂ ਮੈਂ ਉਹੀ ਐਡ ਕਰ ਰਹੀ ਹਾਂ। ਉਸ ਤੋਂ ਬਾਅਦ ਮੈਂ ਲਿੱਤੀ ਹੈ ਇੱਕ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੇ ਵੀ ਆਪਾਂ ਨੇ ਬੀਜ ਨੇ ਜਿਹੜੇ ਉਹ ਸਾਰੇ ਰਿਮੂਵ ਕਰ ਦੇਣੇ ਨੇ ਤੇ ਸ਼ਿਮਲਾ ਮਿਰਚ ਨੂੰ ਵੀ ਆਪਾਂ ਨੇ ਬਿਲਕੁਲ ਬਾਰੀਕ ਚੌਪ ਕਰ ਲੈਣਾ ਹੈ। ਇਸ ਸੈਂਡਵਿਚ ਨੂੰ ਤੁਸੀਂ ਸਨੈਕਸ ਦੇ ਵਿੱਚ ਚਾਹ ਦੇ ਨਾਲ, ਸੌਸ ਦੇ ਨਾਲ ਜਾਂ ਫਿਰ ਗਰੀਨ ਚਟਨੀ ਦੇ ਨਾਲ ਇੰਜੋਏ ਕਰ ਸਕਦੇ ਹੋ। ਬੱਚਿਆਂ ਨੂੰ ਟਿਫਿਨ ਦੇ ਵਿੱਚ ਦੇ ਸਕਦੇ ਹੋ। ਖੁਦ ਵੀ ਜਦੋਂ ਆਪਾਂ ਨੂੰ ਛੋਟੀ ਛੋਟੀ ਭੁੱਖ ਲੱਗਦੀ ਹੈ ਤੇ ਉਦੋਂ ਤੁਸੀਂ ਬਣਾ ਕੇ ਰੈਡੀ ਕਰ ਸਕਦੇ ਹੋ। ਇਹ ਰੈਸਪੀ ਪੰਜ ਮਿੰਟ ਦੇ ਵਿੱਚ ਬਣਨ ਵਾਲੀ ਰੈਸਪੀ ਹੈ ਤੇ ਜਿਹੜੀ ਸਮੱਗਰੀ ਸਾਨੂੰ ਚਾਹੀਦੀ ਉਹ ਵੀ ਘਰ ਦੇ ਵਿੱਚ ਈਜ਼ੀਲੀ ਅਵੇਲੇਬਲ ਹੁੰਦੀ ਹੈ। ਤੇ ਸਬਜ਼ੀਆਂ ਵਗੈਰਾ ਕੱਟਣ ਤੋਂ ਬਾਅਦ ਆਪਾਂ ਨੇ ਲਿਆ ਇੱਕ ਖੀਰਾ, ਜਿਹਨੂੰ ਕਿ ਉੱਪਰੋਂ ਕੱਟ ਕੇ ਉਹਦੀ ਸਾਰੀ ਕੁੜੱਤਣ ਵਗੈਰਾ ਇੱਦਾਂ ਕੱਢ ਲੈਣੀ ਹੈ ਤੇ ਉੱਪਰ ਵਾਲਾ ਪਾਰਟ ਰਿਮੂਵ ਕਰ ਦੇਣਾ ਹੈ। ਆਪਾਂ ਅੱਧਾ ਖੀਰਾ ਲਵਾਂਗੇ। ਜਿਵੇਂ ਆਪਾਂ ਨੇ ਟਮਾਟਰ ਵਗੈਰਾ ਦੇ, ਸ਼ਿਮਲਾ ਮਿਰਚ ਦੇ ਬੀਜ ਰਿਮੂਵ ਕੀਤੇ ਨੇ, ਆਪਾਂ ਬੀਜ ਨਹੀਂ ਪਾ ਰਹੇ, ਉੱਦਾਂ ਹੀ ਆਪਾਂ ਨੇ ਖੀਰੇ ਦੇ ਵੀ ਬੀਜ ਨਹੀਂ ਪਾਉਣੇ। ਤੇ ਖੀਰੇ ਦੇ ਵੀ ਬੀਜ ਆਪਾਂ ਨੇ ਕੱਢ ਲੈਣੇ ਨੇ ਤੇ ਉੱਦਾਂ ਸੇਮ ਸਾਈਜ਼ ਦੇ ਵਿੱਚ ਛੋਟੇ ਛੋਟੇ ਪੀਸਿਸ ਦੇ ਵਿੱਚ ਖੀਰੇ ਨੂੰ ਵੀ ਕੱਟ ਲੈਣਾ ਹੈ। ਤੁਸੀਂ ਇਹ ਸੈਂਡਵਿਚ ਦੀ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਕਿੱਦਾਂ ਦੀ ਬਣੀ। ਤੇ ਤੁਸੀਂ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ ਕਿ ਤੁਸੀਂ ਮੇਰੇ ਚੈਨਲ ਨੂੰ ਕਿੱਥੋਂ ਦੇਖ ਰਹੇ ਹੋ। ਸਾਰੀਆਂ ਵੈਜਿਸ ਨੂੰ ਕੱਟਣ ਤੋਂ ਬਾਅਦ ਆਪਾਂ ਨੇ ਇੱਕ ਬੋਲ ਲੈ ਲੈਣਾ ਹੈ, ਉਹਦੇ ਵਿੱਚ ਸਾਰੇ ਜਿੱਦਾਂ ਜੋ ਵੀ ਕੱਟਿਆ ਆਪਾਂ ਨੇ ਉਹ ਸਭ ਕੁਝ ਪਾ ਲੈਣਾ ਹੈ। ਟਮਾਟਰ, ਸ਼ਿਮਲਾ ਮਿਰਚ, ਖੀਰਾ ਹੋ ਗਿਆ ਤੇ ਆਪਾਂ ਨੇ ਪਿਆਜ਼ ਕੱਟਿਆ ਸੀ ਉਹ ਵੀ ਵਿੱਚ ਹੀ ਪਾ ਲੈਣਾ ਹੈ। ਕੋਈ ਹੋਰ ਸਬਜ਼ੀ ਵਗੈਰਾ ਤੁਸੀਂ ਪਾਣੀ ਚਾਹੁੰਦੇ ਹੋ ਉਹ ਵੀ ਵਿੱਚ ਪਾ ਸਕਦੇ ਹੋ। ਸਾਰੀਆਂ ਵੈਜਿਸ ਨੂੰ ਇੱਕ ਬੋਲ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚ ਮਿਓਨੀਜ਼, ਤੇ ਮਿਓਨੀਜ਼ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਗਰ ਤੁਸੀਂ ਮਿਓਨੀਜ਼ ਨਹੀਂ ਪਾਉਣਾ ਚਾਹੁੰਦੇ ਤਾਂ ਇਹਦੀ ਜਗ੍ਹਾ 'ਤੇ ਤੁਸੀਂ ਇੱਕ ਚਮਚ ਮਲਾਈ ਲੈ ਸਕਦੇ ਹੋ, ਜਾਂ ਫਿਰ ਬਿਲਕੁਲ ਪਾਣੀ ਕੱਢ ਕੇ ਰੱਖਿਆ ਹੋਇਆ ਜਿਹੜਾ ਦਹੀਂ ਹੁੰਦਾ, ਇੱਕ ਚਮਚ ਉਹ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇੱਥੇ ਥੋੜ੍ਹਾ ਜਿਹਾ ਪਨੀਰ ਐਡ ਕਰਾਂਗੇ। ਤੁਸੀਂ ਪਨੀਰ ਦੀ ਜਗ੍ਹਾ 'ਤੇ ਟੋਫੂ ਵੀ ਪਾ ਸਕਦੇ ਹੋ। ਤੇ ਇਹਨੂੰ ਹੱਥ ਦੇ ਨਾਲ ਹੀ ਬਿਲਕੁਲ ਮੈਸ਼ ਜਿਹਾ ਕਰਕੇ, ਬਰੀਕ ਬਰੀਕ ਕਰਕੇ ਪਨੀਰ ਪਾ ਲੈਣਾ। ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਨਮਕ। ਤੇ ਨਮਕ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਚਿੱਲੀ ਫਲੇਕਸ, ਤੇ ਇਹਨਾਂ ਨੂੰ ਆਪਾਂ ਪਾ ਕੇ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਇੱਥੇ ਇੱਕ ਚੌਥਾਈ ਚਮਚ ਕੁੱਟੀ ਹੋਈ ਕਾਲੀ ਮਿਰਚ ਪਾਵਾਂਗੇ ਤੇ ਨਾਲ ਹੀ ਹਰੀ ਮਿਰਚ ਪਾ ਲਾਂਗੇ। ਅਗਰ ਤੁਸੀਂ ਬੱਚਿਆਂ ਲਈ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਾਲੀ ਮਿਰਚ ਤੇ ਹਰੀ ਮਿਰਚ ਨੂੰ ਸਕਿੱਪ ਕਰ ਸਕਦੇ ਹੋ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਤੁਸੀਂ ਤਿੱਖਾ ਖਾਣਾ ਚਾਹੁੰਦੇ ਹੋ। ਇਹ ਇਨਗਰੀਡੀਐਂਟ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਪਣੀ ਜਿਹੜੀ ਫਿਲਿੰਗ ਹੈ ਉਹ ਬਿਲਕੁਲ ਰੈਡੀ ਹੈ। ਹੁਣ ਇੱਥੇ ਆਪਾਂ ਨੇ ਸਿੰਪਲ ਬ੍ਰੈਡ ਸਲਾਈਸਿਸ ਲਏ ਨੇ, ਇਹਨਾਂ ਦੇ ਉੱਤੇ ਮੈਂ ਲਗਾ ਰਹੀ ਹਾਂ ਪੀਜ਼ਾ ਸੌਸ। ਅਗਰ ਤੁਸੀਂ ਪੀਜ਼ਾ ਸੌਸ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਇਹਦੀ ਜਗ੍ਹਾ 'ਤੇ ਧਨੀਏ ਤੇ ਪੁਦੀਨੇ ਦੀ ਗ੍ਰੀਨ ਚਟਨੀ ਵੀ ਲਗਾ ਸਕਦੇ ਹੋ, ਬਟਰ ਵੀ ਲਗਾ ਸਕਦੇ ਹੋ, ਜਾਂ ਫਿਰ ਤੁਸੀਂ ਸਿੰਪਲੀ ਇਹਦੇ ਉੱਤੇ ਮਲਾਈ ਵੀ ਲਗਾ ਕੇ ਇਸ ਨੂੰ ਫਿਲ ਕਰ ਸਕਦੇ ਹੋ। ਇੱਕ ਇੱਕ ਸਲਾਈਸ ਦੇ ਉੱਤੇ ਆਪਾਂ ਨੇ ਇੱਦਾਂ ਪੀਜ਼ਾ ਸੌਸ ਲਗਾ ਲੈਣੀ ਹੈ ਤੇ ਉਸ ਦੇ ਉੱਪਰ ਇੱਕ ਇੱਕ ਜਾਂ ਡੇਢ ਚਮਚ ਆਪਾਂ ਨੇ ਫਿਲਿੰਗ ਹੈ ਜਿਹੜੀ ਉਹ ਸਪਰੈਡ ਕਰ ਦੇਣੀ ਹੈ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਫਿਲਿੰਗ ਹੈ ਉਹ ਬ੍ਰੈਡ ਦੇ ਉੱਤੇ ਚੰਗੀ ਤਰ੍ਹਾਂ ਫਿਲ ਹੋ ਜਾਵੇ। ਤੇ ਇਸ ਤਰ੍ਹਾਂ ਫਿਲ ਕਰਨ ਤੋਂ ਬਾਅਦ ਇੱਕ ਪਲੇਨ ਬ੍ਰੈਡ ਲੈ ਕੇ ਉਹਨੂੰ ਉੱਪਰੋਂ ਕਵਰ ਕਰ ਲਾਂਗੇ। ਉਸੇ ਤਰ੍ਹਾਂ ਇੱਕ ਹੋਰ ਬ੍ਰੈਡ ਸਲਾਈਸ ਲੈ ਕੇ ਆਪਾਂ ਨੇ ਉਹਨੂੰ ਵੀ ਫਿਲ ਕਰ ਲੈਣਾ ਤੇ ਦੂਜੇ ਬ੍ਰੈਡ ਦੇ ਨਾਲ ਕਵਰ ਕਰ ਲੈਣਾ। ਇਸ ਤਰ੍ਹਾਂ ਸਾਰੇ ਬ੍ਰੈਡ ਆਪਣੇ ਫਿਲ ਹੋ ਗਏ ਨੇ। ਤੇ ਇੱਥੇ ਮੈਂ ਇੱਕ ਟੋਸਟਰ ਲਿਆ ਹੈ। ਟੋਸਟਰ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਹਦੇ ਉੱਤੇ ਘਿਓ ਜਾਂ ਮੱਖਣ ਵਗੈਰਾ ਲਗਾਉਣਾ ਹੈ। ਬਿਲਕੁਲ ਗਰਮ ਹੋਣਾ ਚਾਹੀਦਾ ਹੈ ਚੰਗੀ ਤਰ੍ਹਾਂ, ਨਹੀਂ ਤਾਂ ਫਿਰ ਜਿਹੜੇ ਬ੍ਰੈਡ ਨੇ ਉਹ ਵਿੱਚ ਹੀ ਚਿਪਕ ਜਾਣਗੇ। ਜਦੋਂ ਚੰਗੀ ਤਰ੍ਹਾਂ ਆਪਣਾ ਜਿਹੜਾ ਟੋਸਟਰ ਹੈ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਗਰੀਸ ਹੋ ਜਾਏਗਾ, ਉਸ ਤੋਂ ਬਾਅਦ ਹੀ ਇਹਦੇ ਵਿੱਚ ਆਪਾਂ ਨੇ ਜਿਹੜਾ ਆਪਣਾ ਬ੍ਰੈਡ ਸਲਾਈਸ ਆ ਉਹ ਇਹਦੇ ਵਿੱਚ ਰੱਖਾਂਗੇ। ਤੇ ਹੁਣ ਆਪਣਾ ਜਿਹੜਾ ਬ੍ਰੈਡ ਟੋਸਟਰ ਹੈਗਾ ਉਹ ਗਰਮ ਹੋ ਚੁੱਕਿਆ ਹੈ ਤੇ ਇਸ ਤਰ੍ਹਾਂ ਆਪਾਂ ਨੇ ਬ੍ਰੈਡ ਸਲਾਈਸ ਨੂੰ ਵਿੱਚ ਰੱਖ ਕੇ ਉੱਪਰੋਂ ਬੰਦ ਕਰ ਦੇਣਾ ਹੈ। ਤੇ ਇਸ ਨੂੰ ਆਪਾਂ ਪੰਦਰਾਂ ਤੋਂ ਵੀਹ ਸਕਿੰਟ ਦੇ ਲਈ ਗਰਿਲ ਕਰਾਂਗੇ ਜਾਂ ਕਹਿ ਲਓ ਸੇਕ ਲਗਾਵਾਂਗੇ, ਤਾਂ ਕਿ ਜਿਹੜੇ ਚੰਗੀ ਤਰ੍ਹਾਂ ਬ੍ਰੈਡ ਹੈ ਉਹ ਪੱਕ ਵੀ ਜਾਵੇ ਤੇ ਅੰਦਰ ਜਿਹੜੇ ਵੈਜਿਸ ਨੇ ਉਹ ਵੀ ਸੌਟੇ ਜਾਂ ਫਿਰ ਥੋੜ੍ਹਾ ਬਹੁਤਾ ਉਹਨਾਂ ਨੂੰ ਵੀ ਸੇਕ ਲੱਗ ਜਾਏ। ਤੇ ਪੰਦਰਾਂ ਤੋਂ ਵੀਹ ਸਕਿੰਟ ਬਾਅਦ ਆਪਾਂ ਇਸ ਦਾ ਪਾਸਾ ਪਲਟਾਂਗੇ ਤਾਂ ਕਿ ਦੋਨਾਂ ਤਰਫ ਤੋਂ ਜਿਹੜਾ ਆਪਣਾ ਸੈਂਡਵਿਚ ਚੰਗੀ ਤਰ੍ਹਾਂ ਸਿੱਕ ਜਾਵੇ।
ਤੇ ਇਹ ਸੈਂਡਵਿਚ ਬਣਾਉਣਾ ਬਹੁਤ ਹੀ ਆਸਾਨ ਹੈ। ਇਹਨੂੰ ਤੁਸੀਂ ਚਾਹ ਦੇ ਨਾਲ ਵੀ ਇੰਜੋਏ ਕਰ ਸਕਦੇ ਹੋ, ਚਟਨੀ ਦੇ ਨਾਲ ਵੀ ਖਾ ਸਕਦੇ ਹੋ। ਤੇ ਦੇਖਦੇ ਹਾਂ, ਆਪਣੇ ਜਿਹੜੇ ਬ੍ਰੈਡ ਸੈਂਡਵਿਚ ਹੈ ਉਹ ਬਿਲਕੁਲ ਰੈਡੀ ਹੈ ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਹਾਂ। ਉਸੇ ਤਰ੍ਹਾਂ ਆਪਾਂ ਨੇ ਇੱਕ ਹੋਰ ਬ੍ਰੈਡ ਸਲਾਈਸ ਨੂੰ ਟੋਸਟਰ ਦੇ ਵਿੱਚ ਪਾ ਕੇ ਉਸੇ ਤਰ੍ਹਾਂ ਸੇਮ ਪ੍ਰੋਸੀਜਰ ਦੇ ਨਾਲ ਸੇਕ ਲੈਣਾ ਹੈ। ਪੰਦਰਾਂ ਤੋਂ ਵੀਹ ਸਕਿੰਟ ਦੇ ਲਈ ਆਪਾਂ ਨੇ ਦੋਨੋਂ ਸਾਈਡ ਤੋਂ ਪਕਾ ਲੈਣਾ ਹੈ ਤੇ ਇਹ ਵੀ ਆਪਣਾ ਜਿਹੜਾ ਸੈਂਡਵਿਚ ਹੈ ਉਹ ਬਿਲਕੁਲ ਰੈਡੀ ਹੈ। ਦੇਖੋ, ਆਪਣੇ ਸਾਰੇ ਸੈਂਡਵਿਚ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ। ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਤੇ ਟੇਸਟੀ ਲੱਗ ਰਹੇ ਨੇ। ਆਪਾਂ ਜਿੱਦਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹਾਂ, ਉਸ ਤੋਂ ਵੀ ਜ਼ਿਆਦਾ ਲਾਜਵਾਬ ਤੇ ਵਧੀਆ ਬਣ ਕਰ ਤਿਆਰ ਹੋਏ ਨੇ, ਕਿਉਂਕਿ ਬਾਜ਼ਾਰੀ ਚੀਜ਼ਾਂ ਅੱਜ ਕੱਲ੍ਹ ਕੋਈ ਵੀ ਜ਼ਿਆਦਾ ਪਸੰਦ ਨਹੀਂ ਕਰਦਾ। ਇਸ ਲਈ ਘਰੇ ਬਣਾਓ, ਹੈਲਦੀ ਬਣਾ ਕੇ ਖਾਓ। ਤੁਹਾਨੂੰ ਇਹ ਰੈਸਪੀ ਮੇਰੀ ਕਿੱਦਾਂ ਦੀ ਲੱਗੀ, ਮੈਨੂੰ ਜ਼ਰੂਰ ਟਰਾਈ ਕਰਕੇ ਦੱਸਿਓ। ਤੇ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਹਾਂ। ਉੱਪਰੋਂ ਬਿਲਕੁਲ ਕ੍ਰਿਸਪੀ ਬਣੇ ਨੇ ਤੇ ਅੰਦਰੋਂ ਬਿਲਕੁਲ ਹੀ ਨਰਮ ਤੇ ਸੌਫਟ ਚੀਜ਼ੀ ਬਣੇ ਨੇ। ਤੇ ਇਹ ਸੈਂਡਵਿਚ ਬਣਾਉਣੇ ਬਹੁਤ ਆਸਾਨ ਨੇ। Thank you for watching my videos.